ਅੱਜ ਸਵੇਰੇ ਅਸੀਂ ਜਦੋਂ ਜਾਂਦੇ ਸੀ ਨਾ ਰੋਮਾ ਨੂੰ, ਆਈਂ ਬੱਦਲ ਜਿਹੇ ਨਿਕਲਦੇ ਸੀਗੇ। ਇਹ ਤਾਂ ਧੂੰਆਂ ਲੱਗਦਾ ਵਾ, ਇਹ ਤਾਂ ਬੱਦਲ ਹੈ ਨਹੀਂ ਗੇ, ਪਰ ਆਈਂ ਬੱਦਲ ਜਿਹੇ ਸੀਗੇ ਉੱਥੇ ਪਹਾੜਾਂ ਦੇ ਵਿੱਚ ਫਿਰਦੇ, ਜਾਣੀ ਕਿ ਇੰਨਾ ਸੋਹਣਾ ਮੌਸਮ ਸੀਗਾ ਬਾਹਰ ਉੱਥੇ। ਠੰਡ ਹੋ ਗਈ ਹੁਣ, ਅੱਧੀਆਂ ਬਾਹਾਂ ਨਾਲ ਖੜ੍ਹ ਨਹੀਂ ਹੁੰਦਾ ਹੈਗਾ। ਕਣੀਆਂ ਮੋਟੀਆਂ ਮੋਟੀਆਂ ਆ ਗਈਆਂ, ਪਰ ਇਹ ਤਾਂ 2 ਕੁ ਮਿੰਟ ਦਾ ਹੀ ਰਸਤਾ ਰਹਿ ਗਿਆ ਘਰ ਦਾ। ਪਰ ਜੇ ਇੰਨਾ ਕੁ ਵੀ ਪੈ ਗਿਆ ਨਾ 2 ਕੁ ਮਿੰਟ ਦੇ ਰਾਹ ਜਿਵੇਂ ਪੈ ਰਿਹਾ, ਭਿਉਂ ਤਾਂ ਦੇਣਾ ਹੀ ਇਹਨੇ। ਚੰਗਾ ਤੇਜ਼ ਹੋ ਗਿਆ। ਰੁਕਦਾ ਤਾਂ ਹੁਣ ਹੈ ਨਹੀਂ, ਮੈਂ ਵੀ ਘਰੇ ਜਾ ਕੇ ਹੀ ਰੁਕੂੰ। ਸ਼ੁਕਰ ਆ ਪਹਿਲਾਂ ਮੈਂ ਜਾਕਟ ਜਿਹੀ ਲਾਹਤੀ ਸੀਗੀ, ਪਾ ਲਈ। ਹਵਾ ਵੀ ਠੰਡੀ ਚੱਲਦੀ ਆ। ਘਰੇ ਵੜਦੇ ਵੜਦੇ ਮੀਂਹ ਪੂਰਾ ਪੈਣ ਲੱਗ ਗਿਆ ਐਨ ਚੰਗਾ। ਉਹ ਦੇਖੋ, ਆਵਾਜ਼ ਆਉਂਦੀ ਹੋਣੀ ਆ, ਪਰ ਬਚ ਗਿਆ, ਇੰਨਾ ਜ਼ਿਆਦਾ ਨਹੀਂ ਗਿੱਲਾ ਹੋਇਆ। ਤੇ ਨਹੀਂ ਪਰਸੋਂ ਚੌਥੇ ਮੀਂਹ ਦੇ ਵਿੱਚ ਖਾਸਾ ਭਿੱਜ ਗਿਆ ਸੀ, ਬੂਟ ਬਾਟ ਸਾਰੇ ਗਿੱਲੇ ਹੋ ਗਏ ਸੀਗੇ। ਚਾਬੀ ਗਵਾਚ ਗਈ। ਆਹ ਦੇਖੋ, ਬਾਕੀ ਇੱਥੋਂ ਪਤਾ ਲੱਗਦਾ ਇੰਨਾ ਤੇਜ਼ ਆ ਗਿਆ ਸੀ ਵੜਦੇ ਵੜਦੇ। ਓਹੋ, ਆਹ ਦੇਖ, ਚੰਗੇ ਪਰਨਾਲੇ ਚੱਲਣ ਲੱਗ ਗਏ। ਮੀਂਹ ਦੇਖੋ ਕਿੰਨਾ ਪੈਂਦਾ ਵਾ, ਪੈਂਦਾ ਵੀ ਰਾਤ ਦਾ ਹੀ ਆ, ਸਾਰੀ ਰਾਤ ਦਾ। ਇਹ ਆ। ਹਾਂ। ਹਵਾ ਵੀ ਤੇਜ਼ ਚੱਲਦੀ ਸੀ। ਛਤਰੀ ਫੇਰ ਟੁੱਟ ਗਈ, ਇੱਕ ਪਹਿਲਾਂ ਟੁੱਟੀ ਸੀ, ਇੱਕ ਆ ਵੀ ਟੁੱਟ ਗਈ। ਮੈਂ ਹੁਣ ਤਾਂ ਗੋਲ ਜਿਹੀ ਕਰਕੇ ਬੰਨ੍ਹ ਲਈ। ਮੈਂ ਤੇ ਕੰਮ ਸਾਰੀਏ। ਬੱਦਲ ਹੈ ਬਹੁਤ ਆ।
ਬਸ ਸਿਰਫ 2 ਦਿਨ ਮੀਂਹ ਪਏ ਨੇ, ਡੇਢ ਦਿਨ, ਯਾਨੀ ਕਿ ਡੇਢ ਦੋ ਦਿਨ ਵੀ ਨਹੀਂ ਪੂਰਾ ਪਿਆ ਵਾ, ਇੱਕ ਦਿਨ ਪੂਰਾ ਪੈਂਦਾ ਰਿਹਾ, ਇੱਕ ਦਿਨ ਯਾਨੀ ਕਿ 2-3 ਵਜੇ ਤੱਕ ਪਿਆ ਵਾ। ਦੋ ਮੀਂਹਾਂ ਨੇ ਇੰਨੀ ਕੁ ਠੰਡ ਕਰਤੀ ਨਾ, ਰਾਤ ਦਾ ਟੈਂਪਰੇਚਰ ਹੁਣ ਸਿੱਧਾ ਹੀ 4 ਜਾਂ 5 ਹੋ ਗਿਆ, ਦਿਨ ਦਾ ਤਾਂ 10-11 ਕੀ ਰਹਿ ਗਿਆ ਹਨਾ। ਤੇ ਆਹ ਦੇਖ ਲਓ ਤੁਹਾਨੂੰ ਬਾਕੀ ਆ ਬੇਬੇ ਦੇ ਇਹਦੇ ਕੋਟ ਤੋਂ, ਠੰਡ ਤੋਂ ਪਤਾ ਲੱਗ ਜਾਣਾ ਕੋਟ ਕਿੱਡਾ ਮੋਟਾ ਪਾਇਆ ਹੋਇਆ ਵਾ। ਚੰਗੀ ਠੰਡ ਹੋ ਗਈ ਜਾਣੀ ਕਿ। ਜਿਵੇਂ ਆਪਣੇ ਦਸੰਬਰ 'ਚ ਠੰਡ ਹੁੰਦੀ ਆ ਨਾ, ਐ ਪੂਰੀ ਉਵੇਂ ਠੰਡ ਹੋ ਗਈ ਆ ਇੰਨੇ ਕੁ ਮੀਂਹ ਨਾਲ ਹੀ ਚੰਗੀ ਹੋ ਗਈ। ਐ ਹੱਥ ਪੈਰ ਠਰਦੇ ਆ। ਧੁੱਪ ਜੀ ਦੇਖ ਲਓ, ਬਾਕੀ ਤੁਹਾਨੂੰ ਮੌਸਮ ਤੋਂ ਦੇਖ ਕੇ ਪਤਾ ਲੱਗ ਹੀ ਜਾਣਾ। ਦਿਨ ਜੇ ਤੋਂ ਦੇਖ ਕੇ, ਕਹਿਣ ਦਾ ਮਤਲਬ ਵੀ ਧੁੱਪ ਜੀ ਤੋਂ ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਵਾ ਕਿਹੋ ਜਿਹਾ ਮੌਸਮ ਜਿਹਾ ਵਾ।